ਅਸੀਂ ਮੁੱਖ ਮੰਤਰੀ ਦੇ ਨਿਵਾਸ ਦੇ ਮੂਹਰੇ ਅਸੀਂ ਧਰਨਾ ਦਵਾਂਗੇ। ਅਸੀਂ ਨੂੰ ਪੁੱਛਾਂਗੇ ਵੀ ਤੁਸੀਂ ਅੰਬੇਡਕਰ ਦੀ ਫੋਟੋ ਘਰ ਘਰ ਲਗਾ ਕੇ ਵੋਟਾਂ ਮੰਗੀਆਂ, ਸਰਕਾਰ ਬਣਾਈ, ਵੀ ਹੁਣ ਤੁਹਾਡੇ
ਡੀਸੀ ਨੂੰ ਬਈ ਉਰੇ ਬੁੱਤ ਲਗਾਇਆ ਜਾਵੇ। ਜਿਹੜਾ ਬੁੱਤ ਆ ਉਹ ਨਗਰ ਕੌਂਸਲ ਦੇ ਅੰਦਰ ਲਿਆ ਲਿਆ ਕੇ ਰੱਖਿਆ ਹੋਇਆ ਕਾਂਗਰਸੀਆਂ ਨੇ, ਕਿਉਂਕਿ ਉਹ ਕਾਂਗਰਸ ਪਾਰਟੀ ਇੱਕ ਉਹ ਆ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਇੱਥੇ ਕੱਲ ਭੱਟੀਆਂ ਦੇ ਵਿੱਚ ਇੱਕ ਮੀਟਿੰਗ ਕੀਤੀ ਸੀ, ਤਰਨਪ੍ਰੀਤ ਸੋਹਣ ਨੇ ਇੱਕ ਐਲਾਨ ਕੀਤਾ ਹੈ ਵੀ ਡਾਕਟਰ ਅੰਬੇਡਕਰ ਸਾਹਿਬ ਦਾ ਸਟੈਚੂ ਤਿੰਨ ਮਹੀਨੇ ਦੇ ਵਿੱਚ ਅਮਲੋਹ ਚੌਂਕ 'ਚ ਲਗਾਇਆ ਜਾਊਗਾ। ਪਰ ਅਸੀਂ ਇੱਥੇ ਅੱਜ ਇਕੱਠੇ ਹੋਏ ਹਾਂ ਬੇਨਤੀ ਇਹ ਕਰਨ ਵੀ ਬੇਵਕੂਫ ਨਾ ਬਣਾਇਆ ਜਾਵੇ ਸਮਾਜ ਨੂੰ। ਪਹਿਲਾਂ ਨਗਰ ਕੌਂਸਲ ਤੇ ਕਾਂਗਰਸ ਦਾ ਕਬਜ਼ਾ, ਉਹ ਬੇਵਕੂਫ ਬਣਾ ਰਹੇ ਨੇ। ਹੁਣ ਤਰਨਪ੍ਰੀਤ ਸੋਹਣ ਦਾ ਇੱਕ ਕੀ ਕਹਿੰਦੇ ਲੋਲੀਪੌਪ ਸਾਨੂੰ ਦੇਣ ਦੀ ਕੋਸ਼ਿਸ਼ ਕਰ ਰਿਹਾ ਆ। ਮੈਂ ਤੁਹਾਨੂੰ ਦਿਖਾ ਰਿਹਾ, ਥੜਾ ਬਣਿਆ ਹੋਇਆ ਸਟੈਚੂ ਨਗਰ ਕੌਂਸਲ ਦੇ ਵਿੱਚ ਪਿਆ, ਉੱਥੋਂ ਲਿਆ ਕੇ ਇੱਥੇ ਸਟੈਚੂ ਰੱਖਣਾ। ਅਸੀਂ ਇਹ ਬੇਨਤੀ ਕਰਨ ਆਏ ਹਾਂ, ਇਕੱਠੇ ਹੋਏ ਹਾਂ, ਕਿਉਂਕਿ ਸਾਡਾ ਲਗਾਤਾਰ ਜਥੇਬੰਦੀਆਂ ਦਾ ਸੰਘਰਸ਼ ਚੱਲ ਰਿਹਾ, ਦਬਾਅ ਅਸੀਂ ਬਣਾ ਰਹੇ ਹਾਂ, ਡੀਸੀ ਸਾਹਿਬ ਨੂੰ ਮਿਲੇ ਹਾਂ। ਇਹ ਤੋਂ ਸਾਡਾ ਅਗਲਾ ਪ੍ਰੋਗਰਾਮ ਹੈ ਵੀ ਅਸੀਂ ਮੁੱਖ ਮੰਤਰੀ ਦੇ ਨਿਵਾਸ ਦੇ ਮੂਹਰੇ ਅਸੀਂ ਧਰਨਾ ਦਵਾਂਗੇ। ਅਸੀਂ ਨੂੰ ਪੁੱਛਾਂਗੇ ਵੀ ਤੁਸੀਂ ਅੰਬੇਡਕਰ ਦੀ ਫੋਟੋ ਘਰ ਘਰ ਲਗਾ ਕੇ ਵੋਟਾਂ ਮੰਗੀਆਂ, ਸਰਕਾਰ ਬਣਾਈ, ਵੀ ਹੁਣ ਤੁਹਾਡੇ ਸਰਕਾਰ ਨੂੰ, ਤੁਹਾਡੇ ਇੱਥੇ ਮੰਤਰੀ ਨੂੰ, ਇੱਥੇ ਦੇ ਪ੍ਰਸ਼ਾਸਨ ਨੂੰ ਅੰਬੇਡਕਰ ਨਾਲ ਇਹੋ ਜਿਹੀ ਕੀ ਨਫ਼ਰਤ ਹੈ ਕਿ ਤੁਸੀਂ ਉਹਦਾ ਇੱਕ ਸਾਲ ਤੋਂ ਰੌਲਾ ਪੈ ਰਿਹਾ, ਤੁਸੀਂ ਉਹਦਾ ਬੁੱਤ ਨਹੀਂ ਲਗਾ ਰਹੇ। ਇਸ ਲਈ ਅਸੀਂ ਇਸ ਪ੍ਰਸ਼ਾਸਨ ਨੂੰ ਬੇਨਤੀ ਕਰਨ ਆਏ ਹਾਂ ਵੀ ਥੜਾ ਬਣਿਆ ਪਿਆ, ਸਟੈਚੂ ਪਿਆ, ਦੋ ਘੰਟੇ ਦਾ ਕੰਮ ਆ, ਤਿੰਨ ਮਹੀਨੇ ਕਿਸ ਲਈ? ਇਸ ਲਈ ਸਾਨੂੰ ਇਹਨਾਂ ਦਾ ਫੈਸਲਾ ਮਨਜ਼ੂਰ ਨਹੀਂ ਹੈ। ਅਸੀਂ ਮੁੱਖ ਮੰਤਰੀ ਸਾਹਿਬ ਨੂੰ ਮਿਲਣਾ ਦਸ ਦਿਨ ਬਾਅਦ, ਉਹਦੇ ਦਫ਼ਤਰ ਮੂਹਰੇ ਜਾਣਾ, ਘਰ ਮੂਹਰੇ ਜਾਣਾ। ਉਹ ਤੋਂ ਬਾਅਦ ਅਸੀਂ ਇੱਥੇ ਪੰਦਰਾਂ ਜਾਂ ਵੀਹ ਦਿਨ ਬਾਅਦ ਪੱਕਾ ਧਰਨਾ ਲਗਾ ਦੇਣਾ। ਸੋ ਤੋਂ ਪਹਿਲਾਂ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਤਰਨਪ੍ਰੀਤ ਸੋਹਣ ਜੀ ਨੇ ਚਲੋ ਵਧੀਆ ਜੇ ਉਹਨਾਂ ਨੇ ਸਾਡੀ ਸੰਘਰਸ਼ ਅੱਗੇ ਥੋੜਾ ਬਹੁਤਾ ਕੁਝ ਕਿਹਾ ਹੈ, ਤਾਂ ਉਹਨਾਂ ਨੂੰ ਵੀ ਮੇਰੀ ਬੇਨਤੀ ਹੈ, ਕਿਉਂਕਿ ਕਾਂਗਰਸ ਤੋਂ ਸਾਨੂੰ ਆਸ ਨਹੀਂ ਹੈ, ਕਾਂਗਰਸ ਦਾ ਨਗਰ ਕੌਂਸਲ ਦਾ ਪ੍ਰਧਾਨ ਕਾਂਗਰਸ ਦਾ, ਉਹਨਾਂ ਤੋਂ ਹੁਣ ਸਾਨੂੰ ਆਸ ਨਹੀਂ ਰਹੀ ਲਗਾਉਣਗੇ। ਕਿ ਸਰਕਾਰ ਨੇ ਥੋੜਾ ਬਹੁਤਾ ਇਨੀਸ਼ੀਏਟਿਵ ਲਿਆ ਹੈ, ਤਾਂ ਅਸੀਂ ਬੇਨਤੀ ਕਰਦੇ ਹਾਂ ਵੀ ਸਾਰਾ ਕੁਝ ਤਿਆਰ ਪਿਆ, ਜਲਦੀ ਤੋਂ ਜਲਦੀ ਇੱਥੇ ਬੁੱਤ ਲਗਾਇਆ ਜਾਵੇ, ਸਾਨੂੰ ਸੰਘਰਸ਼ ਲਈ ਮਜਬੂਰ ਨਾ ਕੀਤਾ ਜਾਵੇ। ਬਹੁਤ ਧੰਨਵਾਦ ਜੀ।
ਸਾਥੀਓ, ਦੋ ਸਾਲ ਪਹਿਲਾਂ ਸਾਡੇ ਖੰਨੇ ਦੇ ਜੋ ਮੰਤਰੀ ਸੀ ਤਰਨਪ੍ਰੀਤ ਸੋਹਣ ਜੀ, ਉਹਨਾਂ ਨੇ ਅਮਲੋਹ ਰੋਡ ਚੌਂਕ ਦੇ ਅੰਦਰ ਇੱਕ ਨੀਂਹ ਪੱਥਰ ਰੱਖਿਆ ਸੀਗਾ ਪੱਥਰ ਲੱਗਿਆ ਹੋਇਆ ਬਈ ਬਾਬਾ ਸਾਹਿਬ ਦਾ ਜੋ ਨੀਂਹ ਪੱਥਰ ਲਾਇਆ ਉਹਨਾਂ ਨੇ ਅਮਲੋਹ ਰੋਡ ਚੌਂਕ ਦਾ, ਅੰਬੇਡਕਰ ਚੌਂਕ ਦਾ ਐਲਾਨ ਕੀਤਾ ਸੀ ਵੀ ਇੱਥੇ ਬਾਬਾ ਸਾਹਿਬ ਦਾ ਸਟੈਚੂ ਲਾਇਆ ਜਾਊ ਤੇ ਇੱਥੇ ਨੀਂਹ ਪੱਥਰ ਰੱਖ ਦਿੱਤਾ। ਇੱਕ ਸਾਲ ਤੋਂ ਲਗਾ ਲਗਭਗ ਅਸੀਂ ਲਗਾਤਾਰ ਮੰਗ ਪੱਤਰ ਦੇ ਰਹੇ ਹਾਂ, ਕਦੇ ਐਸਡੀਐਮ ਸਾਹਿਬ ਨੂੰ, ਕਦੇ ਏਡੀਸੀ ਨੂੰ, ਕਦੇ ਡੀਸੀ ਨੂੰ, ਬਈ ਉਰੇ ਬੁੱਤ ਲਗਾਇਆ ਜਾਵੇ। ਜਿਹੜਾ ਬੁੱਤ ਆ ਉਹ ਨਗਰ ਕੌਂਸਲ ਦੇ ਅੰਦਰ ਲਿਆ ਲਿਆ ਕੇ ਰੱਖਿਆ ਹੋਇਆ ਕਾਂਗਰਸੀਆਂ ਨੇ, ਕਿਉਂਕਿ ਉਹ ਕਾਂਗਰਸ ਪਾਰਟੀ ਇੱਕ ਉਹ ਆ, ਨਹਿਰੂ ਤੇ ਗਾਂਧੀ ਉਹਨੀ ਜਿਹੜੇ ਬਾਬਾ ਸਾਹਿਬ ਦੇ ਖਿਲਾਫ ਭੁੱਖ ਹੜਤਾਲ ਤੇ ਬਹਿੰਦੇ ਰਹੇ, ਸਾਡੇ ਹੱਕਾਂ ਤੇ ਡਾਕੇ ਮਰਵਾਏ ਉਹਨਾਂ ਨੇ ਕਹਿ ਕੇ ਬਾਬਾ ਸਾਹਿਬ ਨੂੰ ਮਜਬੂਰੀ ਦੇ ਨਾਲ ਸਾਡੇ ਬਹੁਤ ਸਾਰੇ ਹੱਕ ਕੱਟਣੇ ਪਏ। ਇਹ ਕਾਂਗਰਸ ਪਾਰਟੀ ਨਹੀਂ ਚਾਹੁੰਦੀ ਹੈਗੀ। ਅਸੀਂ ਮੌਕੇ ਦੀ ਜੋ ਮੌਜੂਦਾ ਸਰਕਾਰ ਆ, ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਤਰਨਪ੍ਰੀਤ ਸੋਹਣ ਜੀ ਔਰ ਸਾਡੇ ਐਸਸੀ ਦੇ ਕਮਿਸ਼ਨ ਦੇ ਚੇਅਰਮੈਨ ਜਸਵੀਰ ਗੜੀ ਜੀ ਦੋਨੋਂ ਜਣੇ ਭੱਟੀਆਂ ਆਏ ਸੀ ਐਤਵਾਰ ਨੂੰ, ਐਲਾਨ ਕਰਕੇ ਗਏ ਨੇ ਵੀ ਤਿੰਨ ਮਹੀਨੇ ਦੇ ਅੰਦਰ ਉਹਦੇ ਸਟੈਚੂ ਲਗਾਇਆ ਜਾਊ। ਅਸੀਂ ਇਹ ਚਾਹੁੰਦੇ ਹਾਂ ਵੀ ਪੰਦਰਾਂ ਦਿਨ ਦੇ ਅੰਦਰ ਉਹਦੇ ਸਟੈਚੂ ਲਾਇਆ ਜਾਵੇ, ਨਹੀਂ ਤਾਂ ਅਸੀਂ ਆਉਣ ਵਾਲੇ ਸਮੇਂ ਦੇ ਅੰਦਰ ਤਿੱਖਾ ਸੰਘਰਸ਼ ਕਰਾਂਗੇ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਸਾਹਿਬ ਸ਼੍ਰੀ ਕਾਂਸ਼ੀ ਰਾਮ।